ਹਾਂਜੀ ਸੰਗਤ ਜੀ, ਗੱਲ ਕਰਦੇ ਹਾਂ ਇੰਡੀਆ ਤੇ ਪਾਕਿਸਤਾਨ ਦੇ ਵਿੱਚ ਜਿਹੜੇ ਜਸੂਸਾਂ ਦੀ ਗੱਲ ਚੱਲ ਰਹੀ ਹੈ, ਉਹਨਾਂ ਦੇ ਵਿੱਚ ਪੰਜਾਬ ਦੇ ਤੇ ਇੰਡੀਆ ਦੇ ਜਿਹੜੇ ਯੂਟਿਊਬਰ ਨੇ, ਉਹਨਾਂ ਦਾ ਨਾਂ ਸੁਰਖੀਆਂ 'ਚ ਚੱਲ ਰਿਹਾ ਹੈ। ਪਿਛਲੇ ਦਿਨਾਂ ਦੇ ਵਿੱਚ ਪੁਲਿਸ ਨੇ ਉਹ ਚੱਕ ਲਏ ਨੇ, ਚਾਹੇ ਉਹ ਜਾਨ ਮਾਹਲ ਹੋਵੇ, ਜਿਹਦਾ ਨਾਂ ਜਸਵੀਰ ਸਿੰਘ ਮਾਹਲ ਹੈ, ਤੇ ਚਾਹੇ ਜੋਤੀ ਮਲਹੋਤਰਾ ਕੋਈ ਕੁੜੀ ਹੋਵੇ, ਤੇ ਹੋਰ ਵੀ ਕਈ ਨੇ ਜਿਹੜੇ ਇਸ ਗੱਲ ਕਰਕੇ ਚੱਕੇ ਗਏ ਹੈ ਕਿ ਇਹ ਪਾਕਿਸਤਾਨ ਵਿੱਚ ਜਾਂਦੇ ਸੀ ਤੇ ਜਿਹੜਾ ਸੀਕਰੇਟ ਹੁੰਦੀ ਹੈ ਸੀਆਈਡੀ ਇੰਡੀਆ ਦੀ, ਉਹ ਇਹ ਲੀਕ ਕਰਦੇ ਸੀ। ਭਾਵ ਉਹਨਾਂ ਨੂੰ ਜਸੂਸ ਬਣਾ ਦਿੱਤਾ ਗਿਆ। ਜਸੂਸੀ ਦਾ ਜਿਹੜਾ ਠੱਪਾ ਹੈ, ਇਹਨਾਂ ਯੂਟਿਊਬਰਾਂ ਦੇ ਉੱਤੇ ਲੱਗ ਗਿਆ ਦੋਸਤੋ। ਫਸਣਾ ਤਾਂ ਇਹਨਾਂ ਨੇ ਹੈਗਾ ਹੀ ਸੀ। ਮੈਂ ਜਿਹੜੀ ਗੱਲ ਕਰਨੀ ਚਾਹੁੰਦਾ ਹੈ ਕਿ ਇਹਨਾਂ ਯੂਟਿਊਬਰਾਂ ਦੇ ਕੋਲ ਚਾਰ ਛਿੱਲੜ ਕੀ ਆਏ, ਇਹਨਾਂ ਨੇ ਇੰਨਾ ਬਕਵਾਸ ਮਾਰਿਆ, ਇੰਨੀ ਇਹਨਾਂ ਨੇ ਵਧਾ ਚੜ੍ਹਾ ਕੇ ਗੱਲ ਕਰਨੀ, ਵੱਡੀਆਂ ਵੱਡੀਆਂ ਕੋਠੀਆਂ ਵਿੱਢ ਲੈਣੀਆਂ, ਫਿਰ ਵੱਡੀਆਂ ਵੱਡੀਆਂ ਗੱਡੀਆਂ ਥਾਰਾਂ ਦਿਖਾਉਣੀਆਂ, ਫਿਰ ਹੋਰ ਏਜੰਸੀਆਂ 'ਚ ਤੁਰੇ ਫਿਰਨਾ ਕਿ ਇਸ ਤੋਂ ਬਾਅਦ ਅਸੀਂ ਆਹ ਖਰੀਦ ਰਹੇ ਹਾਂ, ਤੇ ਕਰੋੜਾਂ ਰੁਪਈਆਂ ਦੀਆਂ ਇਹਨਾਂ ਨੇ ਬਿਲਡਿੰਗਾਂ ਖਰੀਦਣੀਆਂ, ਪਾਉਣੀਆਂ, ਤੇ ਸਰਕਾਰ ਨੂੰ ਸ਼ੱਕ ਤੇ ਹੋਣਾ ਹੀ ਹੋਣਾ ਸੀ। ਸਰਕਾਰ ਨੂੰ ਸ਼ੱਕ ਤੇ ਦੂਰ, ਇਹਨਾਂ ਦੇ ਨੇੜੇ ਤੇੜੇ ਰਹਿਣ ਵਾਲੇ ਪਿੰਡ ਦੇ ਲੋਕਾਂ ਦਾ ਇਹਨਾਂ ਨੇ ਜੀਣਾ ਦੁੱਭਰ ਕਰਤਾ ਸੀ ਇਹੋ ਜਿਹੇ ਬੰਦਿਆਂ ਨੇ। ਕਿਉਂਕਿ ਆਪਾਂ ਨੂੰ ਪਤਾ ਹੈ ਕਿ ਅੱਜ ਕੱਲ੍ਹ ਜੇ ਕੋਈ ਇਹੋ ਜਿਹੇ ਕੰਮ ਕਰਦਾ ਪਿੰਡ ਦੇ ਵਿੱਚ, ਤੇ ਲੋਕਾਂ ਦੇ ਅੰਦਰ ਬਾਈ ਜੀ ਅੱਗ ਲੱਗ ਜਾਂਦੀ ਹੈ। ਝੱਲਣਾ ਤੇ ਬੜੀ ਔਖੀ ਗੱਲ ਹੈ। ਅਗਲਾ ਕਹਿੰਦਾ ਸਾਨੂੰ ਸਾਰੀ ਉਮਰ ਹੋ ਗਈ ਕਮਾਈ ਕਰਦਿਆਂ ਨੂੰ, ਇੱਕ ਚੰਗਾ ਘਰ ਨਹੀਂ ਬਣਾ ਸਕੇ, ਗੱਡੀ ਨਹੀਂ ਲੈ ਸਕੇ, ਤੇ ਆਹ ਬੰਦੇ 4 ਮਹੀਨਿਆਂ ਦੇ ਵਿੱਚ ਇਹਨਾਂ ਨੇ ਇਹੋ ਜਿਹਾ ਕੀ ਜਾਦੂ ਸਿੱਖ ਲਿਆ ਹੈ ਕਿ ਕਰੋੜਾਂ ਰੁਪਈਆਂ ਦੀਆਂ ਇਹਨਾਂ ਨੇ ਕੋਠੀਆਂ ਪਾ ਲਈਆਂ, ਬੰਗਲੇ ਲੈ ਲਏ ਤੇ ਵੱਡੇ ਵੱਡੇ ਟੂਰ ਕਰਦੇ ਆ, ਹਵਾਈ ਜਹਾਜ਼ਾਂ ਤੇ ਸਫ਼ਰ ਕਰਦੇ ਆ, ਤੇ ਉਹ ਤੇ ਫਿਰ ਉਸ ਦਿਨ ਦੀ ਉਡੀਕ ਕਰਨ ਲੱਗ ਜਾਂਦੇ ਆ ਕਿ ਕਦੋਂ ਟੰਗੇ ਜਾਣਗੇ। ਤੇ ਕਿ ਫੁਕਰੀਆਂ, ਬਹੁਤ ਵੱਡੀਆਂ ਵੱਡੀਆਂ ਫੁਕਰੀਆਂ ਇਹ ਲੋਕ ਮਾਰਦੇ ਹੁੰਦੇ ਆ। ਤੇ ਹੁਣ ਮੈਂ ਗੱਲ ਕਰਦਾ ਕਿ ਜਿਹੜੇ ਇਹ ਪਾਕਿਸਤਾਨ ਦੇ ਵਿੱਚ ਜਾ ਕੇ ਨਾਸਿਰ ਢਿੱਲੋਂ, ਉਧਰਲੇ ਪੰਜਾਬ ਦਾ ਇੱਕ ਨੌਜਵਾਨ ਹੈ ਜਿਹਦਾ ਨਾਂ ਹੈ ਨਾਸਿਰ ਢਿੱਲੋਂ, ਚੰਗੇ ਘਰ ਦਾ ਮੁੰਡਾ ਹੈ, ਜਿਵੇਂ ਵੀਡੀਓ ਦੇ ਵਿੱਚ ਦਿਖਾਉਂਦੇ ਐ।
ਵੀਡੀਓ ਦੇ ਵਿੱਚ ਦੱਸਿਆ ਜਾਂਦਾ, ਕਿਉਂਕਿ ਮੈਂ ਤਾਂ ਪਾਕਿਸਤਾਨ ਕਦੇ ਗਿਆ ਵੀ ਨਹੀਂ, ਨਾ ਹੀ ਨਾਸਿਰ ਢਿੱਲੋਂ ਬਾਰੇ ਕੋਈ ਬਹੁਤਾ ਜਾਣਦੇ ਆ। ਇਹਨਾਂ ਦੀਆਂ ਵੀਡੀਓ ਦੇ ਵਿੱਚ ਹੀ ਦੇਖਿਆ, ਜਿਹੜੇ ਜਾਨ ਮਾਹਲ ਵਰਗੇ ਤੇ ਆ ਸਵਰਨ ਟਹਿਣੇ ਵਰਗੇ, ਇੱਕ ਉਹ ਕੁੜੀ ਖੁਸ਼ੀ ਤੇ ਰਿਪਨ, ਉਹ ਕਪਲ ਜੋੜਾ, ਇਹ ਸਾਰੇ ਜਦੋਂ ਜਾਂਦੇ ਐ, ਇਹ ਜਾਂਦੇ ਆ ਨਾਸਿਰ ਢਿੱਲੋਂ ਕੋਲੇ। ਤੇ ਨਾਸਿਰ ਢਿੱਲੋਂ ਦੀ ਹੁਣ ਗੱਲ ਆ ਰਹੀ ਹੈ ਕਿ ਉਹ ਸਬ ਇੰਸਪੈਕਟਰ ਸੀ ਉੱਥੋਂ ਦੀ ਪੁਲਿਸ ਦੇ ਵਿੱਚ, ਪਤਾ ਲੱਗਦਾ ਨਹੀਂ ਸੀ, ਸਿਵਲ ਦੇ ਵਿੱਚ ਰਹਿੰਦਾ ਸੀ। ਇਹਨਾਂ ਲੋਕਾਂ ਨੂੰ ਉਹ ਨਿਉਂਦੇ ਦਿੰਦਾ ਸੀ ਕਿ ਆਓ ਪਾਕਿਸਤਾਨ ਦੇਖੋ। ਤੇ ਕਹਿੰਦੇ ਜਦੋਂ ਇਹ ਜਾਂਦੇ ਸੀ, ਇਹਨਾਂ ਨੂੰ VIP ਖਾਣਾ, VIP ਰਿਹਾਇਸ਼, ਇਹ ਦੋਸ਼ ਲੱਗ ਰਹੇ ਆ। ਮੈਂ ਇਹਨਾਂ ਗੱਲਾਂ ਨੂੰ ਸੱਚ ਨਹੀਂ ਮੰਨਦਾ, ਮੈਂ ਕੋਈ ਸੱਚੀਆਂ ਨਹੀਂ ਕਹਿੰਦਾ। ਮੈਂ ਤੇ ਇੱਕ ਗੱਲ ਇਹ ਕਹਿਣੀ ਚਾਹੁੰਦਾ ਕਿ ਜਿਹੜੇ ਨਾਸਿਰ ਢਿੱਲੋਂ ਦੇ ਯਾਰ ਨੇ ਆਹ ਪੰਜਾਬ ਵਾਲੇ, ਇੰਡੀਆ ਵਾਲੇ, ਹੁਣ ਉਹ ਭਾਈ ਕਿੱਥੇ ਚਲੇ ਗਏ ਐ? ਜੋਤੀ ਮਲਹੋਤਰਾ ਤੇ ਜਸਵੀਰ ਮਾਹਲ ਦੇ ਫੜੇ ਤੇ ਹੁਣ ਤੇ ਉਹਨਾਂ ਦਾ ਦਿਲ ਧੱਕ ਧੱਕ ਕਰਦਾ ਹੋਵੇਗਾ। ਉਦੋਂ ਤੇ ਵਾਹਗਾ ਬਾਰਡਰ ਤੱਕ ਉਹਨਾਂ ਨੂੰ ਨਾਸਿਰ ਢਿੱਲੋਂ ਛੱਡ ਕੇ ਜਾਂਦਾ ਰਿਹਾ ਤੇ ਫੁੱਲਾਂ ਦੇ ਗੁਲਦਸਤੇ ਵੀ ਦਿੰਦਾ ਰਿਹਾ ਤੇ ਪਾਕਿਸਤਾਨ ਨੂੰ ਛੱਡਣ ਵਾਸਤੇ ਉਹ ਲੋਕ ਰੋਂਦੇ ਵੀ ਰਹੇ ਐ, ਅੱਖਾਂ ਦੇ ਵਿੱਚ ਪਾਣੀ ਲਿਆਉਂਦੇ ਰਹੇ ਆ ਕਿ ਸਾਡਾ ਪਾਕਿਸਤਾਨ ਨਾਲ ਮੋਹ ਬੜਾ ਹੈ, ਕਿਉਂਕਿ ਮਹਾਰਾਜਾ ਰਣਜੀਤ ਸਿੰਘ ਦੀ ਰਾਜਧਾਨੀ ਸੀ ਲਾਹੌਰ। ਕਹਿੰਦੇ ਲਾਹੌਰ ਦੇ ਨਾਲ ਸਾਡਾ ਪੁਰਾਣਾ ਮੋਹ ਜਾਗ ਪਿਆ। ਮੈਂ ਉਹਨਾਂ ਨੂੰ ਪੁੱਛਣਾ ਚਾਹੁੰਦਾ ਹੈ ਕਿ ਪਾਕਿਸਤਾਨ ਦੇ ਵਿੱਚ ਜਾ ਕੇ ਤੇ ਤੁਹਾਡਾ ਮੋਹ ਜਾਗ ਪੈਂਦਾ ਹੈ, ਪੰਜਾਬ ਦੇ ਵਿੱਚ ਆ ਕੇ ਤੁਹਾਡਾ ਮੋਹ ਕਿਉਂ ਮਰ ਜਾਂਦਾ ਹੈ? ਪੰਜਾਬ ਦੇ ਵਿੱਚ ਤੁਸੀਂ ਕਦੇ ਸਿੱਖ ਰਾਜ ਦੀ ਗੱਲ ਕਰੀ? ਕਦੇ ਖਾਲਸਾ ਰਾਜ ਦੀ ਕੋਈ ਗੱਲ ਕਰੀ? ਨਹੀਂ ਕਰੀ। ਤੁਸੀਂ YouTube ਤੇ ਕਮਾਉਣੇ ਹੋ ਪੈਸੇ, ਲੱਖਾਂ ਕਰੋੜਾਂ ਰੁਪਈਆ, ਤਾਂ ਤੁਹਾਨੂੰ ਉੱਥੋਂ ਦਾ ਮੋਹ ਆਉਂਦਾ ਹੈ। ਦਿਲੋਂ ਨਹੀਂ ਤੁਸੀਂ ਮੋਹ ਕਰਦੇ। ਜੇ ਮੋਹ ਕਰਦੇ ਹੁੰਦੇ, ਫਿਰ ਖਾਲਸਾ ਰਾਜ ਵਾਸਤੇ ਕੋਈ ਸੰਘਰਸ਼ ਕਰਦੇ। ਤੇ ਜਿਹੜੇ ਪੰਜਾਬ ਦੇ ਮੁੰਡਿਆਂ ਤੇ UAPA ਲੱਗਦਾ ਹੈ ਜਾਂ ਜੇਲ੍ਹਾਂ 'ਚ ਸਿੱਟੇ ਗਏ, ਉਹਨਾਂ ਦੀ ਆਵਾਜ਼ ਉਠਾਉਂਦੇ। ਤੁਸੀਂ ਕਦੇ ਨਹੀਂ ਬੋਲੇ। ਤੁਸੀਂ ਮਗਰਮੱਛ ਦੇ ਹੰਝੂ ਵਹਾਉਣੇ ਹੋ। ਹੁਣ ਮੈਂ ਨਾਸਿਰ ਢਿੱਲੋਂ, ਜਿਹੜੀ ਇਹਨਾਂ ਦੀ ਬੜੀ ਸੇਵਾ ਕਰਦਾ ਰਿਹਾ ਉਹ ਬੰਦਾ, ਉਹਨੇ ਬੜੇ ਕਹਿੰਦੇ ਵਿਛੜੇ ਮਿਲਾਏ ਐ ਨਾਸਿਰ ਢਿੱਲੋਂ ਨੇ। 47 ਦੀ ਵੰਡ ਤੋਂ ਬਾਅਦ ਕਹਿੰਦੇ ਜਿਹੜੇ ਪਰਿਵਾਰ ਵਿਛੜ ਗਏ ਸੀ, ਉਹ 40-40 ਸਾਲਾਂ ਬਾਅਦ, 30-30 ਸਾਲਾਂ ਬਾਅਦ ਨਾਸਿਰ ਢਿੱਲੋਂ ਨੇ ਆਪਸ ਵਿੱਚ ਦੀ ਮਿਲਾਏ ਐ। ਤੇ ਲੋਕ ਜਦੋਂ ਇੱਕ ਦੂਜੇ ਨੂੰ ਮਿਲਦੇ ਆ ਨਾ, ਜੱਫੀਆਂ ਪਾ ਕੇ ਰੋਂਦੇ ਆ ਤੇ ਨਾਸਿਰ ਢਿੱਲੋਂ ਦੀ ਵਾਹ ਵਾਹ ਕਰਦੇ ਆ, ਧੰਨਵਾਦ ਕਰਦੇ ਆ। ਕਹਿੰਦੇ ਇਹ ਰੱਬ ਦਾ ਫਰਿਸ਼ਤਾ ਹੈ ਨਾਸਿਰ ਢਿੱਲੋਂ, ਵਿਛੜਿਆਂ ਨੂੰ ਮਿਲਾਉਂਦਾ ਹੈ।
ਪਰ ਜਿਹੜੇ ਆਹ ਯੂਟਿਊਬਰ ਪੈਸਾ ਕਮਾਉਣ ਵਾਲੇ ਸੀ, ਇਹਨਾਂ ਦੀ ਨਾਸਿਰ ਢਿੱਲੋਂ ਸੇਵਾ ਕਰਦਾ ਰਿਹਾ ਹੈ। ਤੇ ਮੈਂ ਹੁਣ ਇਹਨਾਂ ਨੂੰ ਇਹ ਕਹਿਣਾ ਚਾਹੁੰਦਾ ਕਿ ਭਾਈ, ਹੁਣ ਜਿਹੜਾ ਇੰਡੀਆ ਦਾ ਮੀਡੀਆ ਹੈ ਨਾ, ਇੰਡੀਆ ਦਾ ਮੀਡੀਆ, ਵੱਡੇ ਚੈਨਲ ਸਾਰੇ, ਛੋਟੇ ਵੱਡੇ ਸਾਰੇ, ਪੰਜਾਬ ਦੇ ਡੇਲੀ ਪੋਸਟ ਵਾਲੇ ਤੇ ਹੋਰ ਜਿਹੜੇ ਯੂਟਿਊਬਰ ਹੈ, ਇਹਨਾਂ ਨੇ ਵੀ ਨਹੀਂ ਬਖਸ਼ੇ। ਇਹਨਾਂ ਨੇ ਵੀ ਇਹਨਾਂ ਨੂੰ ਪੱਕੇ ਜਸੂਸ ਬਣਾ ਦਿੱਤਾ ਜਿਹੜੇ ਪਾਕਿਸਤਾਨ 'ਚ ਜਾਂਦੇ ਸੀ, ਤੇ ਨਾਸਿਰ ਢਿੱਲੋਂ ਨੂੰ ISI ਦਾ ਅਫਸਰ ਬਣਾ ਦਿੱਤਾ। ਸਾਰੇ ਚੈਨਲਾਂ ਤੇ ਮਾਸਟਰ ਮਾਈਂਡ ਨਾਸਿਰ ਢਿੱਲੋਂ ਨੂੰ ਬਣਾ ਦਿੱਤਾ ਗਿਆ। ਤੇ ਹੁਣ ਜਿਹੜੇ ਉਹਦੇ ਯਾਰ ਸੀ, ਜਿਹੜੇ ਉਹਦੇ ਕੋਲੇ ਜਾ ਕੇ ਰਾਤਾਂ ਕੱਟਦੇ ਸੀ, ਰਹਿੰਦੇ ਸੀ, ਹੁਣ ਉਹ ਕਿਹੜੀ ਖੁੱਡ 'ਚ ਵੜ ਗਏ ਐ? ਹੁਣ ਉਹ ਬਾਹਰ ਨਿਕਲ ਕੇ ਇਕੱਠੇ ਹੋ ਕੇ ਕਿਉਂ ਨਹੀਂ ਪ੍ਰੈਸ ਕਾਨਫਰੰਸ ਕਰਕੇ ਕਹਿੰਦੇ ਕਿ ਭਾਈ ਨਾਸਿਰ ਢਿੱਲੋਂ ISI the agent ਨਹੀਂ, ਉਹ ਤੇ ਬਹੁਤ ਚੰਗਾ ਬੰਦਾ ਹੈ, ਉਹ ਤੇ ਵਿਛੜਿਆਂ ਨੂੰ ਮਿਲਾਉਂਦਾ ਹੈ, ਉਹ ਤਾਂ ਇੱਕ ਯੂਟਿਊਬਰ ਤੇ ਉਹਦਾ ਚੈਨਲ ਚੱਲਦਾ ਹੈ, ਉਹ ਤੇ ਬੜੀ ਸੇਵਾ ਕਰਦਾ ਹੈ, ਗੁਰੂ ਘਰਾਂ ਦੇ ਦਰਸ਼ਨਾਂ ਨੂੰ ਗਏ ਲੋਕਾਂ ਨੂੰ ਉੱਥੋਂ ਦੀਆਂ ਹੋਰ ਥਾਵਾਂ ਦਿਖਾਉਂਦਾ ਹੈ, ਚੰਗੇ ਲੋਕਾਂ ਨਾਲ ਮਿਲਾਉਂਦਾ ਹੈ, ਵਿਛੜਿਆਂ ਨੂੰ ਮੇਲਦਾ ਹੈ। ਹੁਣ ਉਹ ਲੋਕ ਕਿਉਂ ਨਹੀਂ ਗੱਲ ਕਰਦੇ? ਕਈ ਤਾਂ ਉਹਨਾਂ ਦੇ ਵਿੱਚ ਪੱਤਰਕਾਰ ਨੇ ਸੀਨੀਅਰ, ਜਿਨ੍ਹਾਂ ਦਾ ਉਹਨਾਂ ਨੇ ਪਿਛਲੇ ਸਾਲ ਸਨਮਾਨ ਕੀਤਾ ਹੈ। ਉਹਨਾਂ ਨੇ ਕੋਈ ਵੱਡਾ ਪ੍ਰੋਗਰਾਮ ਮਨਾਇਆ ਸੀ ਉੱਥੇ, ਤੇ ਉਸ ਪ੍ਰੋਗਰਾਮ ਦੇ ਵਿੱਚ ਨਵਾਜ਼ ਸ਼ਰੀਫ ਦੀ ਕੁੜੀ ਜਿਹੜੀ ਮੁੱਖ ਮੰਤਰੀ ਹੈ, ਉਹ ਵੀ ਆਈ ਸੀ। ਤੇ ਉੱਥੇ ਇਹਨਾਂ ਨੂੰ ਬੜੇ ਵੱਡੇ ਵੱਡੇ ਇਨਾਮ ਵੀ ਦਿੱਤੇ। ਚੰਗੇ ਹੋਟਲਾਂ ਦੇ ਵਿੱਚ ਇਹਨਾਂ ਨੂੰ, ਮਹਿੰਗੇ ਹੋਟਲਾਂ ਦੇ ਵਿੱਚ 10-10 ਦਿਨ ਰੱਖਿਆ ਗਿਆ ਤੇ ਚੰਗਾ ਪੈਸਾ ਲੈ ਕੇ ਆਏ। ਤੇ ਉੱਥੋਂ ਇਹਨਾਂ ਨੇ ਬੜੀਆਂ ਜੁੱਤੀਆਂ, ਦਸਾਲੇ, ਉਹ ਚੀਜ਼ਾਂ ਖਰੀਦੀਆਂ, ਕਿਉਂਕਿ ਯੂਟਿਊਬ ਤੇ ਦਿਖਾਉਂਦੇ ਰਹੇ ਐ। ਫੁਕਰੇ ਬੜੇ ਨੇ। ਇਹ ਵੀ ਨਹੀਂ ਸੀ ਵੀ ਚੁੱਪਚਾਪ ਲੈ ਆਉਂਦੇ। ਜਿਹੜੀ ਜੋੜਿਆਂ ਵਾਲੀ ਦੁਕਾਨ 'ਚ ਵੜ ਜਾਂਦੇ ਸੀ ਤਾਂ ਜੋੜੇ ਹੀ ਦਿਖਾਈ ਜਾਂਦੇ ਸੀ, ਜੇ ਦਸਾਲਿਆਂ ਵਾਲੇ ਕੋਲੇ ਵੜ ਜਾਂਦੇ, ਦਸਾਲੇ ਦਿਖਾਈ ਜਾਂਦੇ ਸੀ। ਉਹੀ ਗੱਲਾਂ ਹੁਣ ਦੁੱਖ ਦੇ ਗਈਆਂ, ਕਿਉਂਕਿ ਲੋਕ ਇਹਨਾਂ ਤੇ ਦੰਦੀਆਂ ਪੀਂਹਦੇ ਸੀ ਕਿ ਜਿਸ ਦਿਨ ਮਾਂ ਦੇ ਪੁੱਤ ਚੜ੍ਹ ਗਏ ਨਾ ਦਾਅ ਤੇ, ਉਹਦੇ ਤੁਹਾਨੂੰ ਪੁੱਛਾਂਗੇ ਤੁਹਾਡੇ ਨਾਨਕੇ ਕਿੱਥੇ ਐ। ਤੇ ਅੱਜ ਚੜ੍ਹ ਗਏ ਆ ਦਾਅ ਤੇ। ਹੁਣ ਮੈਂ ਕਹਿਣਾ ਚਾਹੁੰਦਾ ਕਿ ਭਾਈ ਨਾਸਿਰ ਢਿੱਲੋਂ ਦੇ ਹੱਕ ਦੇ ਵਿੱਚ ਤੇ ਕੋਈ ਕਰ ਦਿਓ ਇੱਕ ਅੱਧੀ ਮੀਟਿੰਗ। ਉਹ ਨਾਸਿਰ ਢਿੱਲੋਂ ਤੁਹਾਡਾ ਯਾਰ ISI ਦਾ ਅਫਸਰ ਬਣਾ ਦਿੱਤਾ ਅਗਲਿਆਂ ਨੇ, ਗੋਦੀ ਮੀਡੀਆ ਨੇ। ਤੁਸੀਂ ਦੱਸੋ ਕਿ ਉਹ ਤੇ ਚੰਗਾ ਬੰਦਾ, ਇੱਕ ਵੀ ਬਿਆਨ ਨਹੀਂ ਦੇ ਰਹੇ। ਜਿਹੜੇ ਨਾਸਿਰ ਢਿੱਲੋਂ ਦੇ ਸ਼ੋਹਲੇ ਗਾਉਂਦੇ ਹੁੰਦੇ ਸੀ ਕਿ ਨਾਸਿਰ ਬਾਈ, ਤੂੰ ਤਾਂ ਬਹੁਤ ਚੰਗਾ ਬੰਦਾ ਯਾਰ, ਤੂੰ ਤਾਂ ਵਿਛੜਿਆਂ ਨੂੰ ਮੇਲ ਦਿੰਦਾ, ਤੂੰ ਤੇ ਸਾਡੀ ਬੜੀ ਸੇਵਾ ਕੀਤੀ, ਸਾਨੂੰ ਬਾਰਡਰ ਤੇ ਲੈ ਕੇ ਜਾਣਾ ਤੇ ਬਾਰਡਰ ਤੇ ਛੱਡ ਕੇ ਜਾਣਾ, ਤੇ ਪਾਕਿਸਤਾਨ ਦੇ ਵਿੱਚ ਜਿਹੜੀਆਂ ਚੀਜ਼ਾਂ ਨੇ ਉਹ ਵੀ ਸਾਨੂੰ ਦਿਖਾ ਕੇ ਲੈ ਕੇ ਆਉਣਾ ਹੈ। ਤੂੰ ਤਾਂ ਰੱਬ ਦਾ ਫਰਿਸ਼ਤਾ ਹੈ। ਹੁਣ ਉਹ ਰੱਬ ਦੇ ਫਰਿਸ਼ਤੇ ਦੇ ਭਾਈ ਹੱਕ ਦੇ ਵਿੱਚ ਇੱਕ ਸ਼ਬਦ ਤਾਂ ਬੋਲੋ, ਦੱਸੋ ਆ ਕੇ। ਤੁਸੀਂ ਪੰਜਾਬ ਦੇ DGP ਸਾਹਿਬ ਨੂੰ ਮਿਲ ਲਓ, ਦੱਸੋ ਆ ਕੇ ਵੀ ਭਾਈ, ਸਮਝਾਓ ਉਹਨਾਂ ਨੂੰ। ਉਹ ਤੇ ਹੁਣ ਮਾਸਟਰਮਾਈਂਡ ਬਣਾ ਦਿੱਤਾ ISI ਦਾ ਕਿ ਇਹਨਾਂ ਲੋਕਾਂ ਦੇ ਬ੍ਰੇਨ ਜਿਹੜੇ ਵਾਸ਼ ਕਰਦਾ ਸੀ, ਦਿਮਾਗ, ਮਾਈਂਡ ਵਾਸ਼, ਕਹਿੰਦੇ ਇਹਨਾਂ ਦੇ ਦਿਮਾਗ ਨੂੰ ਧੋ ਦਿੰਦਾ ਸੀ। ਇੱਧਰ ਆ ਕੇ ਇਹ ਕਹਿੰਦੇ ਸੀ ਪਾਕਿਸਤਾਨ ਦੇ ਲੋਕ ਬੜੇ ਚੰਗੇ ਐ, ਪਾਕਿਸਤਾਨ ਬੜਾ ਚੰਗਾ ਹੈ। ਤੁਹਾਨੂੰ ਪਤਾ ਨਹੀਂ ਸੀ ਕਿ ਸਰਹੱਦ ਤੇ ਸਾਡੇ ਮੁੰਡੇ ਮਰੀ ਜਾਂਦੇ ਆ ਫੌਜੀ, ਪਾਕਿਸਤਾਨ ਦੇ ਨਾਲ ਇੰਡੀਆ ਦੀ ਖੜਕੀ ਹੋਈ ਹੈ, ਜੰਗ ਲੱਗੀ ਹੋਈ ਹੈ, ਤੇ ਤੁਸੀਂ ਪਾਕਿਸਤਾਨ ਦੇ ਸੋਹਲੇ ਗਾਈ ਜਾਂਦੇ ਸੀ। ਤੁਹਾਨੂੰ ਪਤਾ ਨਹੀਂ ਕਿ ਤੁਹਾਡੇ ਤੇ ਗਾਜ ਡਿੱਗਣ ਵਾਲੀ ਹੈ? ਇੱਕ ਪਾਸੇ ਪਾਕਿਸਤਾਨ ਸਾਡੇ ਬੰਦੇ ਮਾਰੀ ਜਾਂਦਾ ਹੈ, 27 ਬੰਦੇ ਪਹਿਲਗਾਮ ਦੇ ਵਿੱਚ ਆ ਕੇ ਉਹਨਾਂ ਨੇ ਠੋਕ ਦਿੱਤੇ, 27, 28 ਬੰਦੇ ਸਾਡੇ ਮਾਰ ਦਿੱਤੇ ਪਾਕਿਸਤਾਨ ਨੇ, ਤੇ ਤੁਸੀਂ ਕਹਿ ਰਹੇ ਹੋ ਕਿ ਉਹ ਰੱਬ ਦੇ ਫਰਿਸ਼ਤੇ ਹੈ, ਬੜੇ ਚੰਗੇ ਹੈ। ਕੀ ਤੁਹਾਨੂੰ ਪਤਾ ਸੀ? ਤੁਸੀਂ ਪਾਕਿਸਤਾਨ ਜਾਣ ਤੋਂ ਪਹਿਲਾਂ ਕਦੇ ਗੱਲ ਦੀ ਪੜਤਾਲ ਕੀਤੀ ਸੀ ਕਿ ਨਾਸਿਰ ਢਿੱਲੋਂ ਕੌਣ ਬੰਦਾ ਹੈ, ਜਿਹੜਾ ਤੁਹਾਨੂੰ ਹੋਟਲਾਂ 'ਚ ਰੱਖ ਰਿਹਾ ਹੈ, ਤੁਹਾਨੂੰ ਮੋਟਾ ਪੈਸਾ ਦੇ ਰਿਹਾ ਹੈ, ਕਿ ਨਾਸਿਰ ਢਿੱਲੋਂ ਦਾ ਕੀ ਸਵਾਰਥ ਹੈ? ਹੋ ਸਕਦਾ ਹੈ ਏਜੰਸੀਆਂ ਜਿਹੜੀਆਂ ਹੁਣ ਜਸੂਸੀ ਦੇ ਦੋਸ਼ ਲਾ ਰਹੀਆਂ, ਹੋ ਸਕਦਾ ਭਾਈ ਉਹ ਬਿਲਕੁਲ ਸਹੀ ਹੋਣ। ਆਪਦੇ ਦੇਸ਼ ਵਾਸਤੇ ਕੌਣ ਨਹੀਂ ਕੰਮ ਕਰਦਾ? ਹੋ ਸਕਦਾ ਨਾਸਿਰ ਢਿੱਲੋਂ ISI ਦਾ ਅਫਸਰ ਹੋਵੇ। ਉਹਨੇ ਕਈ ਮੁਲਾਕਾਤਾਂ ਦੇ ਵਿੱਚ ਦੱਸਿਆ, ਮੈਂ ਸੁਣਿਆ, ਉਹ ਕਹਿੰਦਾ ਮੈਂ ਸਬ ਇੰਸਪੈਕਟਰ ਰਿਹਾ ਪਾਕਿਸਤਾਨ ਦੀ ਪੁਲਿਸ ਦੇ ਵਿੱਚ, ਕਹਿੰਦਾ ਹੁਣ ਮੈਂ ਨੌਕਰੀ ਛੱਡ ਦਿੱਤੀ। ਕੀ ਗੱਲ, ਸਬ ਇੰਸਪੈਕਟਰ ਦੀ ਨੌਕਰੀ ਭਾਈ ਕੌਣ ਛੱਡਦਾ ਹੈ? ਹੋ ਸਕਦਾ ਉਹ ਜਾਣਬੁੱਝ ਕੇ ਕਹਿੰਦਾ ਹੋਵੇ, ਅਜੇ ਵੀ ਕੰਮ ਕਰਦਾ ਹੋਵੇ, ਪਰ ਅਸੀਂ ਕੁਝ ਨਹੀਂ ਕਹਿ ਸਕਦੇ। ਇਹ ਮੀਡੀਆ ਦੀਆਂ ਗੱਲਾਂ, ਸਰਕਾਰ ਦੀਆਂ ਗੱਲਾਂ ਤੇ ਸਰਕਾਰ ਥੋੜੇ ਦਿਨਾਂ ਦੇ ਵਿੱਚ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋ ਜਾਵੇਗਾ। ਪਰ ਜਿਹੜਾ ਕੰਮ ਆਹ ਜਾਨ ਮਾਲ ਵਰਗਿਆਂ ਨੇ ਕਰਿਆ, ਪਿੰਡ ਆ ਕੇ ਵੱਡੀ ਕੋਠੀ ਵਿੱਢ ਲਈ, ਕੋਠੀ ਭਰਾਵਾ ਪਾ ਲਾ, ਤੇਰੇ ਕੋਲੇ ਚੰਗੇ ਪੈਸੇ ਆ ਗਏ, YouTube ਤੋਂ ਬਹੁਤ ਕਮਾਈ ਹੈ, ਲੋਕ ਕਰਦੇ ਐ, ਪਰ ਤੂੰ ਮੀਡੀਆ ਦੇ ਵਿੱਚ ਇਹਨੂੰ ਕੀ ਦਿਖਾਉਣਾ ਹੈ? ਆਹ ਜੀ ਅੱਜ ਟਾਈਲਾਂ ਵਾਲੇ ਨਹੀਂ ਆਏ, ਅੱਜ ਮਿਸਤਰੀ ਨਹੀਂ ਆਏ, ਆ ਇੰਨੇ ਲੱਖ ਦੀ ਫਲਾਣੀ ਚੀਜ਼ ਹੈ, ਇੰਨੇ ਲੱਖ ਦੀ ਟੂਟੀ ਹੈ, ਇੰਨੇ ਲੱਖ ਦੇ ਬੈੱਡ ਲੱਗਣਗੇ। ਤੇ ਉਹ ਜਿਹੜਾ ਤੁਸੀਂ ਦਿਖਾਉਂਦੇ ਸੀ ਭਰਾਵੋ, ਉਹ ਤੁਹਾਨੂੰ ਫੁਕਰੀਆਂ ਨੇ ਮਰਵਾ ਦਿੱਤਾ। ਇਸ ਤਰ੍ਹਾਂ ਦੀਆਂ ਜਿਹੜੀਆਂ ਫੁਕਰੀਆਂ, ਉਹ ਨਹੀਂ ਮਾਰਨੀਆਂ ਚਾਹੀਦੀਆਂ। ਤੇ ਦੂਜੀ ਗੱਲ ਮੈਂ ਇਹ ਕਰਦਾ ਹਾਂ ਕਿ ਜਿਹੜਾ ਜੰਗ ਲੱਗਣ ਦਾ ਮਾਹੌਲ ਬਣਿਆ ਸੀ ਪਾਕਿਸਤਾਨ ਤੇ ਇੰਡੀਆ ਦਾ, ਇਹ ਸਾਰੀ ਗੱਲ ਉਹਦੇ ਵਿੱਚੋਂ ਆਈ ਹੈ। ਹੋ ਸਕਦਾ ਹੈ ਪਹਿਲਗਾਮ ਦੇ ਵਿੱਚ ਬੰਦੇ ਪਾਕਿਸਤਾਨ ਨਾ ਮਾਰਦਾ ਤੇ ਨਾਸਿਰ ਢਿੱਲੋਂ ਵਰਗਿਆਂ ਕੋਲੇ ਹੋਰ ਪੰਜਾਬ ਦੇ ਲੋਕ ਜਾਈ ਜਾਂਦੇ, ਇਹ ਬਲੌਗਰ, ਹੋਰ ਵੀ ਬਲੌਗਰ ਬਹੁਤ ਜਾਂਦੇ, ਵੀਡੀਓ ਬਣਾਉਂਦੇ। ਪਰ ਜਿਹੜੀ ਉਹਨਾਂ ਨੇ ਹਰਕਤ ਕੀਤੀ ਪਹਿਲਗਾਮ ਦੇ ਵਿੱਚ ਬੰਦੇ ਮਾਰ ਕੇ, ਉਹਦੇ ਨਾਲ ਦੋਨੇ ਦੇਸ਼ਾਂ ਵਿੱਚ ਨਫ਼ਰਤ ਵਧ ਗਈ। ਤੇ ਨਫ਼ਰਤ ਵਧਣ ਕਰਕੇ ਜਦੋਂ ਕੋਈ ਦੂਜੇ ਮੁਲਕ ਨੂੰ ਚੰਗਾ ਕਹਿੰਦਾ ਹੈ, ਇਹ ਇੰਡੀਆ ਦੇ ਲੋਕ ਜਦੋਂ ਪਾਕਿਸਤਾਨ ਨੂੰ ਚੰਗਾ ਕਹਿੰਦੇ ਸੀ, ਇਹ ਤੇ ਫਿਰ ਟੰਗੀ ਜਾਣੇ ਸੀ, ਇਹ ਤੇ ਪਤਾ ਹੀ ਹੈ। ਇੱਕ ਪਾਸੇ ਉਹ ਸਾਡੇ ਬੰਦੇ ਮਾਰ ਰਹੇ ਹੈ ਤੇ ਅਸੀਂ ਉਹਨਾਂ ਨੂੰ ਕਹੀਏ ਕਿ ਤੇ ਰੱਬ ਦੇ ਫਰਿਸ਼ਤੇ ਹੈ। ਇਸ ਲਈ ਭਰਾਵੋ, ਆਉਣ ਵਾਲੇ ਦਿਨਾਂ ਦੇ ਵਿੱਚ ਪਤਾ ਲੱਗੂਗਾ। ਪਰ ਇਹ ਲੋਕ ਫੁਕਰੇ ਬਹੁਤ ਸੀ ਤੇ ਮੈਂ ਜਿਹੜੇ ਨਾਸਿਰ ਢਿੱਲੋਂ ਕੋਲੇ ਜਾ ਕੇ 10-10 ਦਿਨ ਚੰਗਾ ਉੱਥੇ ਮੀਟ ਮੱਛੀ ਛਕਦੇ ਸੀ, ਮੈਂ ਉਹਨਾਂ ਨੂੰ ਕਹਿਣਾ ਚਾਹੁੰਦਾ ਕਿ ਭਾਈ, ਤੁਹਾਡਾ ਬੌਸ, ਤੁਹਾਡਾ ਰਿਸ਼ਤੇਦਾਰ, ਤੁਹਾਡਾ ਯਾਰ ਨਾਸਿਰ ਢਿੱਲੋਂ ISI ਦਾ ਅਫਸਰ ਬਣਾ ਦਿੱਤਾ ਇੰਡੀਆ ਦੀਆਂ ਏਜੰਸੀਆਂ ਨੇ ਤੇ ਮੀਡੀਆ ਨੇ। ਜੇ ਤੁਹਾਡਾ ਉਹਦੇ ਨਾਲ ਸੱਚਾ ਪ੍ਰੇਮ ਹੈ ਤੇ ਬੋਲੋ, ਕਰੋ ਗੱਲ ਕਲੀਅਰ ਕਿ ਕਿਹੋ ਜਿਹਾ ਬੰਦਾ ਹੈ। ਨਾਸਿਰ ਢਿੱਲੋਂ ਤਾਂ ਬੋਲ ਰਿਹਾ ਹੈ, ਉਹ ਤਾਂ ਤੁਹਾਡੇ ਹੱਕ ਦੇ ਵਿੱਚ ਬੋਲ ਰਿਹਾ ਹੈ। ਉਹਦੀ ਮੈਂ ਕੱਲ੍ਹ ਵੀਡੀਓ ਸੁਣੀ ਹੈ, ਉਹ ਕਹਿੰਦਾ ਮੈਂ ਦੁਬਈ ਦੇ ਵਿੱਚ ਬੈਠਾ ਦੁਬਈ ਆਇਆ ਹੋਇਆ ਤੇ ਕਹਿੰਦਾ ਕੋਈ ਮਾੜਾ ਕੰਮ ਨਹੀਂ ਕਰਿਆ ਜਿਹੜੇ ਬਲੌਗਰ ਮੇਰੇ ਕੋਲੇ ਆਉਂਦੇ ਆ। ਉਹ ਤੇ ਕਿਉਂ ਦੱਸੂਗਾ, ਉਹਨੂੰ ਤਾਂ ਕੀ ਲੋੜ ਹੈ? ਪਰ ਤੁਸੀਂ ਕਿਹੜੀਆਂ ਖੁੱਡਾਂ 'ਚ ਵੜ ਗਏ ਹੋ? ਤੁਹਾਡੀ ਸਾਰਿਆਂ ਦੀ ਜਾਂਚ ਹੋਣੀ ਚਾਹੀਦੀ ਹੈ। ਮੈਂ ਸਰਕਾਰ ਨੂੰ ਕਹਿਣਾ ਚਾਹੁੰਦਾ ਕਿ ਜਿਹੜੇ ਇਹ ਬਲੌਗਰ ਉੱਥੇ ਵੱਡੀਆਂ ਵੱਡੀਆਂ ਵੀਡੀਓ ਬਣਾ ਕੇ ਲਿਆਏ ਹੈ, ਇਹਨਾਂ ਦੀ ਜਾਂਚ ਜ਼ਰੂਰ ਹੋਵੇ। ਜੇ ਇਹਨਾਂ ਨੇ ਦੇਸ਼ ਦੇ ਨਾਲ ਕੋਈ ਗਦਾਰੀ ਕੀਤੀ ਹੈ, ਜਸੂਸਪਣਾ ਕੀਤਾ ਹੈ, ਫਿਰ ਇਹਨਾਂ ਨੂੰ ਠੋਕਵੀਂ ਸਜ਼ਾ ਦਿੱਤੀ ਜਾਵੇ, ਫਿਰ ਇਹਨਾਂ ਨੂੰ ਬਖਸ਼ਿਆ ਨਾ ਜਾਵੇ। ਪਰ ਪੱਗ ਵਾਲਾ ਬੰਦਾ ਕਦੇ ਗਦਾਰੀ ਕਰਦਾ ਨਹੀਂ, ਇਹ ਵੀ ਮੈਂ ਕਹਿਣਾ ਚਾਹੁੰਦਾ। ਇਹ ਸਾਡੇ ਪੱਗ ਵਾਲਿਆਂ ਨਾਲ ਥੋੜ੍ਹਾ ਜਿਹਾ ਬੈਰ ਵੀ ਕੱਢਿਆ ਜਾਂਦਾ ਦੇਸ਼ ਵੱਲੋਂ। ਪਹਿਲਾਂ ਵੀ ਸਾਨੂੰ ਜਰਾਇਮ ਪੇਸ਼ਾ ਆਖਿਆ ਗਿਆ ਸੀ ਕਿ ਜਰਾਇਮ ਪੇਸ਼ਾ ਕੌਮ ਹੈ, ਤੇ ਹੁਣ ਵੀ ਜਸਵੀਰ ਸਿੰਘ ਦੇ ਸਿਰ ਤੇ ਪੱਗ ਹੈ। ਜੇ ਪੱਗ ਵਾਲੇ ਬੰਦੇ ਦੇ ਨਾਲ ਜਸੂਸ ਨਾ ਜੋੜਿਆ ਜਾਵੇ, ਕਿਤੇ ਵੀ ਹਜਮ ਨਹੀਂ ਆਉਂਦਾ। ਮੈਨੂੰ ਨਹੀਂ ਲੱਗਦਾ ਕਿ ਜਸਵੀਰ ਮਾਹਲ ਜਸੂਸ ਹੋਵੇਗਾ। ਇਹਦੀ ਜਾਂਚ ਜਲਦੀ ਤੋਂ ਜਲਦੀ ਹੋਣੀ ਚਾਹੀਦੀ ਹੈ, ਲੋਕਾਂ ਨੂੰ ਪਤਾ ਲੱਗਣਾ ਚਾਹੀਦਾ। ਇੰਨੀਆਂ ਕੁ ਦੋਸਤੋ ਵਿਚਾਰਾਂ ਸਨ, ਭੁੱਲ ਚੁੱਕ ਦੀ ਖਿਮਾ। ਵੀਡੀਓ ਨੂੰ ਸਾਂਝੀ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।